ਬਹੁਤ ਬਹੁਤ ਧੰਨਵਾਦ ਜੀ। ਅੱਜ ਦਾ ਜਿਹੜਾ ਮੇਰਾ ਜਨਮ ਦਿਨ ਨਾ ਮਨਾਉਣ ਦਾ ਕਾਰਨ ਹੈ, ਉਹ ਇਹ ਹੈ ਕਿ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ ਤੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਔਰ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਜਿਹੜੀ ਹੈਗੀ ਆ ਉਹ ਡਿਨਾਈ ਕੀਤੀ ਜਾ ਰਹੀ ਆ। ਕੋਈ ਉਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ। ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ। ਔਰ ਜਿਹੜੀ ਇਹ ਤਾਂ ਇੱਕ ਮਤਲਬ ਬਹੁਤ ਵੱਡਾ ਸ਼ੜਯੰਤਰ ਹੈ, ਰਾਜਨੀਤਿਕ ਜਿਹੜੀ ਹੈਗੀ ਆ ਕਨਸਪੀਰੇਸੀ ਆ ਜੀ, ਸਾਡੇ ਲੀਡਰ ਦੀ ਸਿਹਤ ਨੂੰ ਡੈਮੇਜ ਕਰਨ ਦਾ, ਔਰ ਉਹਨਾਂ ਤਾਂ ਕਿ ਉਹ ਇੱਕ ਤਾਂ ਕੰਪੇਨ ਨਾ ਕਰ ਸਕਣ, ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ, ਤੇ ਦੂਜਾ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜਾ ਹੈਗਾ ਮਤਲਬ ਉਹਨਾਂ ਨੂੰ ਇਹ ਮਾਨਯੋਗ ਸੁਪਰੀਮ ਕੋਰਟ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਕੋਗਨੀਜੈਂਸ ਲੈਣੀ ਚਾਹੀਦੀ ਹੈ ਤੇ ਇਮੀਡੀਏਟਲੀ ਇੰਟਰਵੀਨ ਕਰਨਾ ਚਾਹੀਦਾ, ਕਿਉਂਕਿ ਜਿਹੜੀ ਹੈਲਥ ਹੈ ਇਹ ਇੱਕ ਫੰਡਾਮੈਂਟਲ ਰਾਈਟ ਆ, ਸਿਹਤ ਜਿਹੜੀ ਹੈ ਬੰਦੇ ਦੀ, ਉਹਨੂੰ ਜੇਲ੍ਹ ਦੇ ਵਿੱਚ ਜਿਹੜਾ ਬੰਦਾ ਵੀ ਹੋਵੇ ਉਹਨੂੰ ਬੈਸਟ ਪੋਸੀਬਲ ਟਰੀਟਮੈਂਟ ਦੇਣਾ ਜੇਲ੍ਹ ਅਥਾਰਟੀਜ਼ ਦੀ ਔਰ ਜਿਹੜੀ LG ਸਾਹਿਬ ਆ ਉਹਨਾਂ ਦੀ ਨੈਤਿਕ ਔਰ ਲੀਗਲ ਜ਼ਿੰਮੇਵਾਰੀ ਹੈ ਉਹਨਾਂ ਦੀ, ਤੇ ਉਹ ਕ੍ਰਿਮੀਨਲ ਨੈਗਲੀਜੈਂਸ ਕਰ ਰਹੇ ਆ ਜੀ, ਕਿਉਂਕਿ ਜਿਹੜੀ ਸ਼ੂਗਰ ਹੈ ਇਹ ਹਾਰਟ ਦੇ ਉੱਤੇ, ਬ੍ਰੇਨ ਦੇ ਉੱਤੇ ਔਰ ਗੁਰਦਿਆਂ ਦੇ ਉੱਤੇ, ਪੈਰੀਫਰਲ ਨਰਵਸ ਦੇ ਉੱਤੇ, ਸਭ ਤੋਂ ਪਹਿਲਾਂ ਆਈਜ਼ ਦੇ ਉੱਤੇ ਅਸਰ ਕਰਦੀ, ਜਿਹੜਾ ਮੇਰਾ ਫੀਲਡ ਹੈ। ਤੇ ਇਹਦੇ ਨਾਲ ਜਿਹੜਾ ਡੈਮੇਜ ਹੋ ਜਾਂਦਾ ਨਾ ਜੀ, ਉਹ ਪਰਮਾਨੈਂਟ ਹੁੰਦਾ, ਉਹ ਹਮੇਸ਼ਾ ਵਾਸਤੇ ਹੁੰਦਾ। ਤੇ ਇਸ ਕਰਕੇ ਜ਼ਰੂਰੀ ਆ ਕਿ ਉਹਨਾਂ ਨੂੰ ਜਿਹੜਾ ਹੈਗਾ ਇਹ ਵੱਡੇ ਹਸਪਤਾਲ, ਚੰਗੇ ਹਸਪਤਾਲ 'ਚ ਉਹਨਾਂ ਦਾ ਸ਼ੂਗਰ ਵੀ ਕੰਟਰੋਲ ਕੀਤੀ ਜਾਵੇ ਔਰ ਉਹਨਾਂ ਦਾ ਆਈ, ਹਾਰਟ, ਬ੍ਰੇਨ ਸਾਰਾ ਜਿਹੜਾ ਚੈੱਕਅਪ ਵੀ ਕੀਤਾ ਜਾਵੇ ਗੁਰਦਿਆਂ ਦਾ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਤੁਹਾਡੇ ਵਿਰੋਧੀ ਜਿਹੜੇ ਨੇ ਤੁਹਾਡੇ ਜਿਹੜੇ ਖਿਲਾਫ ਇਲੈਕਸ਼ਨ ਲੜ ਰਹੇ ਨੇ, ਉਹ ਕਹਿ ਰਹੇ ਨੇ ਤੁਸੀਂ ਜਿਹੜਾ ਟੋਲ ਪਲਾਜ਼ਾ ਦੀ ਗੱਲ ਕਰ ਰਹੇ ਹੋ, ਪੂਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ਾ ਨੇ ਉਹ ਅਸੀਂ ਬੰਦ ਕਰਾ ਦਾਂਗੇ, ਤੁਸੀਂ ਸਾਨੂੰ ਜਿਹੜੇ ਜਿਤਾਓ। ਉਹ ਕਹਿੰਦੇ ਸਿੱਧੇ ਤੌਰ ਤੇ ਕਹਿ ਰਹੇ, ਕਹਿੰਦੇ ਬਲੈਕਮੇਲ ਕਰ ਰਹੇ ਹੋ, ਕਿ ਵਾਕਈ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਦੇ ਕੇ ਬਲੈਕਮੇਲ ਕਰ ਰਹੇ ਹੋ ਜੀ?
ਦੇਖੋ, ਜਿਹੜੀ ਹੁੰਦੀ ਹੈ, ਮੈਂ ਜਿਹੜੀ ਗੱਲ ਹੈ ਉਹ ਗੱਲ ਹਮੇਸ਼ਾ ਦਲੀਲ ਨਾਲ ਕਰਨੀ ਚਾਹੀਦੀ ਹੈ। ਮੇਰੀ ਦਲੀਲ ਕੀ ਹੈ? ਮੇਰੀ ਦਲੀਲ ਇਹ ਹੈ ਕਿ ਤੁਸੀਂ ਜਦੋਂ ਗੱਡੀ ਖਰੀਦਦੇ ਹੋ, ਤੁਸੀਂ ਰੋਡ ਟੈਕਸ ਦਿੰਦੇ ਹੋ, ਤੇ ਉਹ ਜਿਹੜਾ ਰੋਡ ਟੈਕਸ ਹੈ ਗੱਡੀਆਂ ਨੂੰ ਰੋਡ ਤੇ ਚਲਾਉਣ ਲਈ ਹੋਏਗਾ ਨਾ, ਉਹ ਕਾਹਦੇ ਵਾਸਤੇ ਹੈ ਜੀ?
ਹੂੰ ਬਿਲਕੁਲ।
ਉਹ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਤਾਂ ਤੁਹਾਨੂੰ ਟੋਲ ਟੈਕਸ ਦੇਣਾ ਪੈਂਦਾ, ਤੇ ਇਹ ਡਬਲ ਟੈਕਸੇਸ਼ਨ ਹੈ, ਮਤਲਬ ਇਹ ਗਲਤ ਹੈਗੀ ਆ ਜੀ। ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 12 ਟੋਲ ਪਲਾਜ਼ਾ ਬੰਦ ਕੀਤੇ ਆ, ਔਰ ਤੁਸੀਂ ਦੇਖੋ ਜਿਵੇਂ ਨਾਭੇ ਵਾਲੇ ਸੀ, ਚਾਰੋਂ ਪਾਸੇ ਟੋਲ ਜੀ, ਸਮਾਣੇ ਨੂੰ ਜਾਣਾ ਟੋਲ ਜੀ, ਠੀਕ ਹੈ ਜੀ, ਤੁਸੀਂ ਮਤਲਬ ਮਲੇਰਕੋਟਲੇ ਜਾਣਾ, ਪਟਿਆਲੇ ਜਾਣਾ, ਤੁਸੀਂ ਦਿੱਲੀ ਜਾਣਾ 5 ਟੋਲ ਪਲਾਜ਼ਾ ਜੀ, ਅੰਮ੍ਰਿਤਸਰ ਸਾਹਿਬ ਜਾਣਾ 5 ਟੋਲ ਪਲਾਜ਼ਾ ਜੀ, ਦਿੱਲੀ ਵਾਲੇ ਨੇ ਕਿਸੇ ਨੇ ਅੰਮ੍ਰਿਤਸਰ ਸਾਹਿਬ ਜਾਣਾ ਜੀ, ਉਹ 10 ਟੋਲ ਪਲਾਜ਼ਾ ਜੀ, ਤੁਹਾਨੂੰ 2-2 ਹਜ਼ਾਰ ਰੁਪਇਆ ਤੁਸੀਂ ਟੋਲ ਦੇ ਰਹੇ ਹੋ ਜੀ ਆਉਣ ਜਾਣ ਦਾ।
ਹੂੰ।
ਇਹ ਤਾਂ ਇੰਨਾ ਬੁਰਾ ਹਾਲ ਤਾਂ ਮੁਗਲਾਂ ਵੇਲੇ ਵੀ ਨਹੀਂ ਸੀਗਾ। ਇਹ ਸਾਰੇ ਜਿਹੜੇ ਮਿਲੀ ਭੁਗਤ ਸੀ ਇਹਨਾਂ ਦੀ, ਜਿਹੜੀਆਂ ਰਵਾਇਤੀ ਪਾਰਟੀਆਂ ਸੀ ਨਾ ਜੀ, ਇਹਨਾਂ ਦਾ ਜਿਹੜਾ ਇਹ ਤੁਸੀਂ ਰੋਡ ਮਾਫੀਆ ਹੈਗਾ ਉਹਦੇ ਨਾਲ ਮਿਲ ਕੇ ਇਹਨਾਂ ਦੀ ਮਿਲੀ ਭੁਗਤ ਸੀਗੀ। ਸਰਕਾਰ ਕੋਲੇ ਜਿਹੜਾ ਹੈਗਾ ਉਹ ਜਿਹੜਾ ਗੱਡੀਆਂ ਤੇ ਰੋਡ ਟੈਕਸ ਆ ਉਹਦੇ ਨਾਲ ਸੜਕਾਂ ਬਣਾਉਣੀਆਂ ਹੁੰਦੀਆਂ ਇਹਨਾਂ ਨੇ। ਇਹ ਬਿਲਕੁਲ ਅਸੀਂ ਜਿਹੜੀ ਇੰਡੀਆ ਗੱਠਜੋੜ ਦੀ ਜਿਹੜੀ ਸਰਕਾਰ ਬਣਦੀ ਆ, ਸਾਡੇ 13 MP ਚੁਣੇ ਜਾਂਦੇ ਆ। ਹੁਣ 90% ਲੋਕਾਂ ਨੂੰ ਤੁਸੀਂ ਜਾ ਕੇ ਪੁੱਛੋ ਪਿੰਡਾਂ ਦੇ ਵਿੱਚ, 90% ਲੋਕਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਆ ਨਾ ਜੀ, ਕਿਸਾਨਾਂ ਨੂੰ ਦਿਨ ਨੂੰ ਬਿਜਲੀ ਮਿਲ ਰਹੀ ਆ ਨਾ ਜੀ, ਕਿਸਾਨਾਂ ਦੇ ਟੇਲਾਂ ਤੱਕ ਪਾਣੀ ਪਹੁੰਚਿਆ ਨਾ, ਮੁਹੱਲਾ ਕਲੀਨਿਕ ਬਣੇ ਆ, ਹਸਪਤਾਲ ਠੀਕ ਹੋਏ ਆ, ਪਟਿਆਲੇ ਦਾ ਚਾਹੇ ਰਜਿੰਦਰਾ ਹਸਪਤਾਲ ਹੈ ਤੇ ਚਾਹੇ ਮਾਤਾ ਕੌਸ਼ੱਲਿਆ ਹਸਪਤਾਲ ਹੈ, ਹੋਏ ਨਾ ਐਮਰਜੈਂਸੀ ਸਰਵਿਸ ਸ਼ੁਰੂ ਹੋਈਆਂ, ਬ੍ਰੇਨ ਦੀ ਸਰਜਰੀ, ਨਿਊਰੋ ਸਰਜਰੀ, ਹਾਰਟ ਦੀ ਸਰਜਰੀ, ਕਾਰਡੀਅਕ ਜਿਹੜੀ ਕੈਥ ਲੈਬ ਜਿਹਨੂੰ ਅਸੀਂ ਕਹਿੰਦੇ ਆ, ਉਹ ਸਾਰੀਆਂ ਸ਼ੁਰੂ ਕੀਤੀਆਂ ਨਾ ਜੀ। ਇਹ ਸਾਰਾ ਕੁਝ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਦਾ ਕੰਮ ਬੋਲਦਾ, ਆਮ ਆਦਮੀ ਪਾਰਟੀ ਸਰਕਾਰ ਦਾ ਕੰਮ ਬੋਲਦਾ ਜੀ।
ਸੁਨੀਤਾ ਕੇਜਰੀਵਾਲ ਦੇ ਨਾਲ ਕੱਲ ਮੁਲਾਕਾਤ ਹੋਈ ਹੈ ਬੀਤੇ ਦਿਨੀ, ਕੀ ਜਿਹੜਾ ਫੈਸਲਾ ਲਿਆ ਗਿਆ, ਕੀ ਮੀਟਿੰਗ ਦੇ ਵਿੱਚ ਕੀ ਹਦਾਇਤਾਂ ਦਿੱਤੀਆਂ ਗਈਆਂ ਨੇ?
ਜੀ। ਦੇਖੋ, ਉਹਦੇ 'ਚ ਅਸੀਂ ਜਿਹੜੇ ਸਾਰੇ ਜਣੇ ਅਸੀਂ ਉਹਨਾਂ ਨੂੰ ਜਾ ਕੇ ਮਿਲੇ ਆ। ਇੱਕ ਤਾਂ ਸਾਡੀ ਸੋਲੀਡੈਰਿਟੀ ਹੈ ਜੀ ਆਪਣੇ ਲੀਡਰਸ ਦੇ ਨਾਲ, ਉਹਨਾਂ ਦੇ ਨਾਲ, ਔਰ ਮੈਡਮ ਨੇ ਜਿਹੜਾ ਹੈਗਾ ਬਹੁਤ ਹੀ ਗ੍ਰੇਸਫੁਲੀ, ਬਹੁਤ ਐਕਸੈਪਸ਼ਨਲ ਕਰੇਜ ਦੇ ਨਾਲ ਉਹ ਆਪਣਾ ਜਿਹੜਾ ਹੈਗਾ ਸਾਰੇ ਹਾਲਾਤ ਨੂੰ ਵੀ ਸੰਭਾਲ ਰਹੇ, ਆਪਣੇ ਪਰਿਵਾਰ ਨੂੰ ਵੀ ਸੰਭਾਲ ਰਹੇ ਆ, ਆਪਣੇ ਹਸਬੈਂਡ ਨੂੰ ਵੀ ਮਿਲ ਰਹੇ ਆ, ਕੇਅਰ ਕਰ ਰਹੇ ਆ। ਕੱਲ੍ਹ ਉਹ ਗਏ ਆ ਆਪਣੇ ਛੱਤੀਸਗੜ੍ਹ ਦੀ ਜਿਹੜੀ ਹੈਗੀ ਆ ਝਾਰਖੰਡ ਦੇ ਜਿਹੜੇ ਉਹਨਾਂ ਦੇ ਚੀਫ ਮਿਨਿਸਟਰ ਨੂੰ ਵੀ ਫੜਿਆ ਹੋਇਆ ਜੀ, ਕਲਪਨਾ ਸੋਰੇਨ ਜੀ। ਉਹਨਾਂ ਨੇ ਬਹੁਤ ਇੱਕ ਇੰਡੀਆ ਗੱਠਜੋੜ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ। ਸੋ ਉਹ ਜਿਹੜੀ ਕੰਸੋਲੀਡੇਸ਼ਨ ਹੈ, ਜਿਹੜੀ ਆਪੋਜੀਸ਼ਨ ਯੂਨਿਟੀ ਹੈ, ਬਹੁਤ ਕਰੂਸ਼ੀਅਲ ਰੋਲ ਪਲੇ ਕਰ ਰਹੇ ਆ ਜੀ। ਅਸੀਂ ਐਪਰੀਸ਼ੀਏਟ ਕਰਦੇ ਹਾਂ, ਸਾਨੂੰ ਉਹਨਾਂ ਤੋਂ ਸਟਰੈਂਥ ਮਿਲੀ ਆ ਤੇ ਮਤਲਬ ਅਸੀਂ ਜਿਹੜਾ ਹੈਗਾ ਅਸੀਂ ਸਾਰਿਆਂ ਨੇ ਮਿਲ ਕੇ ਅਸੀਂ ਪ੍ਰਣ ਇਹ ਲਿਆ, ਸਾਡਾ ਰਿਜ਼ੋਲਵ ਇਹ ਹੈ ਕਿ ਜਿਹੜਾ ਜੇਲ੍ਹ ਦਾ ਜਵਾਬ ਹੈ ਅਸੀਂ ਵੋਟ ਨਾਲ ਦੇਵਾਂਗੇ, ਅਸੀਂ ਬਹੁਤ ਬਿਗੇਸਟ ਮਾਰਜਨ ਨਾਲ ਜਿੱਤਾਂਗੇ। ਔਰ ਜਿਹੜੇ ਜਿੰਨੇ ਵੀ ਅਰਵਿੰਦ ਕੇਜਰੀਵਾਲ ਜੀ ਔਰ ਜਦੋਂ ਸਾਡੇ ਬਾਕੀ ਦੇ ਜਿਹੜੇ ਲੀਡਰ ਆ ਉਹ ਫ੍ਰੀ ਹੋਣਗੇ, ਜਿੰਨੇ ਵੀ ਜਿਹੜੇ ਨਿਰਦੋਸ਼ ਜੇਲ੍ਹਾਂ ਦੇ ਵਿੱਚ ਆ, ਅਸੀਂ ਉਹਨਾਂ ਨੂੰ ਵੀ ਬਾਹਰ ਕੱਢਾਂਗੇ।